ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਚਾਟੀਵਿੰਡ ਤੇ ਜ਼ਿਲ੍ਹੇ ਦੀ ਗੱਲ ਕਰੀਏ ਤੇ ਸੱਜਣੋ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਤੇ ਗੁਰਲਵਟੈਣ ਵੀਰ ਦੇ ਘਰੋਂ ਤੁਹਾਨੂੰ ਤੋਕੜਾਂ ਗੱਭਣਾਂ ਮਈਆਂ ਹਰ ਵੀਡੀਓ 'ਚ ਵਿਖਾਉਣੇ ਆ ਤੇ ਅੱਜ ਵੀ ਸੱਜਣੋ ਜਿੰਨੇ ਵੀ ਜਾਨਵਰ ਵਿਖਾਵਾਂਗੇ ਤੋਕੜ ਗੱਭ ਚੈੱਕ ਪਾਸ ਵਿਖਾਵਾਂਗੇ। ਮੀਂਹ ਪੈਂਦਾ ਤੇ ਥੋੜਾ ਲਾਈਟ ਲੂਟ ਨਹੀਂ ਆਈ, ਉਹਦੇ ਕਾਰਨ ਅੱਜ ਪਸ਼ੂ ਮੰਨ ਕੇ ਚੱਲੋ ਵੀ ਲਿਬੜੇ ਤਿਬੜੇ ਵਿਖਾ ਦਿਆਂਗੇ ਤੇ ਬਾਕੀ ਬਾਹਰ ਲਿਜਾ ਕੇ ਤੁਹਾਡੀ ਸਾਰੀ ਤਸੱਲੀ ਕਰਾਵਾਂਗੇ। ਤੇ ਜਿਹੜਾ ਵੀ ਪਸੰਦ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ, ਜੁੜੇ ਰਹੋ ਐਂਡ ਤੱਕ। ਆਜੋ ਲਈਏ ਜਾਣਕਾਰੀ ਗੁਰਲਵਟੈਣ ਵੀਰ ਤੋਂ। ਗੁਰਲਵਟੈਣ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਸਭ ਚੜ੍ਹਦੀ ਕਲਾ ਵੀਰ ਜੀ।
ਮੇਰਾ ਨਾ
ਕਿਰਪਾ ਗੁਰੂ ਰਾਮਦਾਸ ਦੀ ਬਹੁਤ ਬਹੁਤ ਜ਼ਿਆਦਾ ਤੇ।
ਤੇ ਆਪਣਾ ਐਡਰੈਸ ਵੀਰੇ?
ਐਡਰੈਸ ਵੀ ਜੀ ਆਪਣਾ ਪਿੰਡ ਚਾਟੀਵਿੰਡ, ਜ਼ਿਲ੍ਹਾ ਤਹਿਸੀਲ ਅੰਮ੍ਰਿਤਸਰ, ਨੰਬਰ 6294904709।
ਠੀਕ ਆ। ਤੇ ਚਾਰ ਜਾਨਵਰ ਵਿਖਾਉਣੇ ਤੇ ਚਾਰੇ ਤੋਕੜ ਗੱਭ ਹੀ ਆ ਨਾ?
ਹਾਂਜੀ ਵੀਰ ਜੀ, ਤਿੰਨ ਆਪਣੇ ਕੋਲ ਮਈਆਂ ਤੋਕੜਾਂ ਗੱਭਣਾਂ ਚੈੱਕ ਪਾਸ, ਇੱਕ ਗਾਂ ਵਾ ਤੋਕੜ ਗੱਭਣਾ।
ਚੈੱਕ ਪਾਸ, ਅਗਲਾ ਆਪਦਾ ਡਾਕਟਰ ਲਿਆਵੇ ਤੇ ਚੈੱਕ ਕਰਾ ਕੇ ਲੈ ਜੇ।
ਚੈੱਕ ਕਰਾ ਲਏ ਆਪਾਂ ਵੀ ਜੀ, ਚੈੱਕ ਕਰਾ ਕੇ ਲਿਆਂਦੀਆਂ ਵਾ।
ਆ ਝੋਟੀ ਬਾਹਰ ਖੋਲ ਕੇ ਕੱਢ, ਇਹਦੀਆਂ ਨਾਲ ਨਾਲ ਗੱਲਾਂ ਕਰਾਂਗੇ ਕਿਉਂਕਿ ਇੱਥੇ ਕਲੀਅਰ ਨਹੀਂ ਦੀਂਹਦੀ, ਕਿਉਂਕਿ ਇੱਕ ਤਾਂ ਸੱਜਣੋ ਹਾਂ ਇੱਕ ਲਾਈਟ ਹੈ ਨੀ ਗੀ ਤੇ ਇੱਕ ਸੱਜਣੋ ਬਾਰਿਸ਼, ਸਾਰੇ ਭੈਣਾਂ ਭਰਾਵਾਂ ਨੂੰ ਪਤਾ ਵੀ ਬਾਹਰ ਮੰਨ ਲਓ ਵੀ ਇਹ ਨਹੀਂ ਕਿ ਇੱਥੇ ਆ, ਤਕਰੀਬਨ ਲੰਮਾ ਹੀ ਮੀਂਹ ਪੈ ਰਿਹਾ ਹਰ ਜਗ੍ਹਾ।
ਇੱਧਰ ਆ ਕੇ ਵੀਰ ਜੀ, ਬੱਤੀ ਨੇ ਥੋੜਾ ਕਮਲ ਆਇਆ, ਬੱਤੀ ਚਲ ਗਈ ਮੀਂਹ ਕਰਕੇ।
ਵੇਖੋ ਕੱਦ ਕਾਠ ਸੋਹਣਾ। ਇਹ ਕਿੰਨੇ ਟਾਈਮ ਦੀ ਗੱਭਣ ਤੇ ਕਿਹੜਾ ਸੂਆ? ਇੱਥੇ ਕਰੋ ਚੈੱਕ ਸੱਜਣੋ।
3.5 ਮਹੀਨੇ ਗੱਭਣ ਆ।
3.5 ਮਹੀਨਿਆਂ ਦੀ ਗੱਭਣ, ਠੀਕ ਆ।
ਹਾਂਜੀ, ਤੇ ਦੁੱਧ ਦੇ ਵਿੱਚ ਵੀ ਜਿਹੜਾ ਹੁਣ ਇਸ ਟਾਈਮ ਹਾਜ਼ਰ ਹੈ 6 ਕਿਲੋ ਦੁੱਧ ਆ,
6 ਕਿਲੋ ਦੁੱਧ ਆ, 3.5 ਦੀ ਗੱਭਣ ਆ, ਮਗਰ ਬੱਚਾ, ਮਗਰ ਵੀ ਕੱਟੀ, ਐ ਨੂੰ ਕੱਢ ਕੇ ਰਾਂ।
ਮਗਰ ਕੱਟੀ।
ਓਕੇ, ਲਓ ਵੀ ਸੱਜਣੋ, ਸੂਆ ਦੂਜਾ ਹੋਊਗੀ ਹਨਾ, ਦੂਜਾ ਸੂਆ, 6 ਕਿਲੋ ਦੁੱਧ, ਮਗਰ ਕੱਟੀ ਤੇ 3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਤੇ ਨੀਲੀ ਰਾਵੀ ਦਾ ਪੱਖ ਰੱਖਦੀ ਆ ਸੱਜਣੋ ਝੋਟੀ।
ਬਿੱਲੀਆਂ ਅੱਖਾਂ ਆ ਗਈਆਂ।
ਅੱਖਾਂ ਬਿੱਲੀਆਂ, ਸਿੰਗ ਨਿੱਕਾ। ਤੇ ਜੇ ਚੰਗੀ ਝੋਟੀ ਘਰੇ ਤਿਆਰ ਕਰਨ ਨੂੰ ਲੱਭਦੇ ਸੀ ਤਾਂ ਗੁਰਲਵਟੈਣ ਵੀਰ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਸੱਜਣੋ, ਤੇ ਕਰ ਲਓ ਕਨੈਕਟ, ਕਿਉਂਕਿ ਜੇ ਸਾਂਭੋਗੇ ਨਾ ਤੇ 2 ਰੁਪਈਏ ਲਾ ਕੇ ਜਾਊਗੀ, ਕੋਈ ਘਾਟੇ ਵਾਲਾ ਸੌਦਾ ਨਹੀਂਗਾ। ਮਗਰ ਕੱਟੀ ਵੀ ਚੰਗੀ ਆ, ਉਹ ਵੀ ਤੁਹਾਨੂੰ ਜ਼ਰੂਰ ਚੈੱਕ ਕਰਾਉਣੇ ਆ। ਤੇ ਰੇਟ ਉਹ ਹੁੰਦੇ ਆ ਵੀਰ ਦੇ ਉੜਦੀਆਂ ਜਾਣ ਵਾਲੇ। ਇਹ ਤੁਸੀਂ ਅੱਗੇ ਵੀ ਤਕਰੀਬਨ ਵੀਡੀਓ ਵੇਹਣੇ ਆ ਭਰਾ ਦੀਆਂ।
ਤੇ ਗੁਰਲਵਟੈਣ ਵੀਰੇ, ਜਿਵੇਂ ਹੁਣ ਇਹ ਥਣਾ ਥੁਣਾ ਲੋ ਐਨ ਓਕੇ ਆ ਨਾ?
ਓਕੇ ਰਿਪੋਰਟਾਂ ਵੀਰ ਜੀ, ਨਾ ਕੋਈ ਭੂਰ ਛੱਟਾ, ਨਾ ਕੋਈ ਥਣ ਵੱਧ ਘੱਟ ਹੋਊਗਾ।
ਭੂਰ ਛਿੱਟਾ ਨਾੜ ਗੰਢ ਜਮਾ ਓਕੇ, ਓਕੇ ਆ ਜਮਾ। ਤੇ
ਹਾਂਜੀ, ਜਿਹੜੀ ਜਿਹ 'ਚ ਉਹ ਨੁਕਸ ਹੋਊਗਾ ਉਹ ਦੱਸ ਦਾਂਗੇ।
ਉਹ ਦੱਸਾਂਗੇ ਹਨਾ।
ਹਾਂਜੀ, ਵੀ ਆਹ ਗੱਲ ਹੈਗੀ ਹੈ ਚ।
ਤੇ ਸਾਹਿਬ ਇਹ ਦੇਣੀ ਕਿੰਨੇ ਦੀ ਆ? ਹੁਣ ਗੱਲ ਰੇਟ ਤੇ ਮੁੱਕਣੀ ਆ ਸਾਰੀ।
ਦੇਣ ਵੀ ਜੀ ਮੁੱਲ ਦਾ 62,000 ਰੁਪਿਆ।
60 ਤੇ 2 ਸਣੇ ਕੱਟੀ।
ਹਾਂਜੀ, ਸਣੇ ਕੱਟੀ।
ਓਕੇ।
ਤਿੰਨ ਜਾਨਵਰ ਦੇਣੇ ਆਪਾਂ, ਇੱਕ ਇਹ ਆ, ਇੱਕ ਮਗਰ ਕੱਟੀ ਆ, ਇੱਕ ਇਹਦੇ ਅੰਦਰ।
ਹਾਂ, ਇੱਕ ਜਿਹੜਾ ਢਿੱਡ ਚੋਂ ਵੀ ਚੈੱਕ ਕਰਾ ਕੇ ਦੇਣੀ ਆ।
ਹਾਂ, ਚੈੱਕ ਕਰਾ ਕੇ।
ਚਲੋ ਕੱਟਾ ਕੱਟੀ ਤਾਂ ਮਹਾਰਾਜ ਨੂੰ ਪਤਾ ਤੇ ਪਰ ਹਨਾ।
ਹਾਂ, ਬਾਕੀ ਵੀ ਜੀ ਪੋਲੀ ਐਡੀ ਆ, ਕੋਈ ਕਹਿਣ ਵਾਲੀ ਗੱਲ ਨਹੀਂ ਇਹਨੂੰ।
ਤੇ ਝੋਟੀ ਜੇ ਸਾਂਭੇ ਕੋਈ ਤੇ ਹੁਣ ਤਾਂ 7 ਕਿਲੋ ਆ,
ਹੁਣ ਦੁੱਧ ਵੀ ਜੀ 7 ਕਿਲੋ ਵੀਰ ਕੋਈ 6 ਕਿਲੋ ਮੰਨ ਕੇ।
6 ਮੰਨ ਕੇ ਸੌਦਾ ਕਰ ਲੇ।
ਹਾਂਜੀ, ਬੱਚਾ ਇਹਦਾ ਵੀ ਜੀ ਉਹ ਕੱਟੀ ਮਗਰ
ਤੇ ਇਹਦਾ ਬੱਚਾ ਕਿੱਥੇ ਆ? ਇੱਥੇ ਤਾਂ ਦਿਸਣੀ ਨਹੀਂ ਹੁਣ।
ਆਹ ਵੀ ਵਿਖਾਉਣਾ ਬਾਹਰ ਤੁਹਾਨੂੰ।
ਲਿਆਏਗਾ ਬਾਹਰ?
ਹਾਂਜੀ ਹਾਂਜੀ,
ਲਿਆ ਯਾਰ, ਕਿਰਾਏ ਵੀ ਚੈੱਕ ਕਰਾਈ ਦੀ। ਤੇ 62,000 ਮੁੱਲ ਆ, ਤੇ ਦੇਵਾਂਗੇ ਕਿਵੇਂ?
ਇਹ ਪੂਰੇ 60 ਹੀ ਦੇ ਦਾਂਗੇ ਵੀਰ ਜੀ।
ਲਓ ਵੀ ਸੱਜਣੋ, 2000 ਹੀ ਤੁਹਾਨੂੰ ਹੋਰ ਛੜਾਤਾ। ਕੱਟੀ ਵੀ ਚੰਗੀ ਆ ਹਨਾ।
ਐਂ ਕੱਟੀ ਦੇ ਵੀ ਜੀ ਮਰ ਮਰ ਜਾਂਦੀ ਇਹਦੇ।
ਨਹੀਂ ਠੀਕ ਆ, ਸੱਜਰਾਂ ਵਾਂਗੂ।
ਹਾਂ
ਨਹੀਂ ਵਾਕਈ ਕੱਟੀ ਵੀ ਚੰਗੀ ਸੰਭੀ ਆ।
ਹਾਂ, ਮਿਲਦੀ ਦੋ ਟਾਈਮ ਕੱਟੀ ਦੇ ਆ ਗਰੰਟੀ ਨਾਲ।
ਬਾਕੀ ਸੱਜਣੋ ਗਰੰਟੀ ਨਾਲ ਹੀ ਇਹਨੇ ਇਹ ਵੀ।
ਇਹ ਨਹੀਂ ਵੀ ਜਾ ਕੇ ਇੱਕ ਡੰਗ ਵੀ ਜਾ ਕੇ ਕਿਸੇ ਘਰ ਟੀਕਾ ਲਵਾ ਜੂਗੀ।
ਤੇ ਬਾਕੀ ਇੱਕ ਗੱਲ ਹੋਰ ਆ, ਜੇ ਕੋਈ ਭੈਣ ਭਰਾ ਸਾਂਭਣ ਵਾਲਾ ਲੈ ਗਿਆ ਤੇ ਦੁੱਧ ਝੋਟੀ 8 ਕਿਲੋ ਹੀ ਦੇਈ ਜਾਊਗੀ ਹਨਾ।
ਹਾਂਜੀ, ਇੱਥੇ ਵੀ ਜੀ ਹੈ ਨਾ ਆਪਣੀ ਜਗ੍ਹਾ ਥੋੜੀ ਭੀੜੀ ਕਰਕੇ ਨਾ ਖੁੱਲੇ ਥਾਂ ਉਹ ਜੀ ਜਿਹੜੀ ਲਾਉਂਦੀ ਉਹੋ ਜਿਹਾ।
ਤੇ ਆਈ ਖੁੱਲੇ ਥੋਂ ਓਕੇ ਰਿਪੋਰਟ ਆ।
ਹਾਂ, 60,000 ਰੁਪਏ ਦੀ।
ਤੇ 60,000 ਰੁਪਏ ਦੀ ਚੱਲ ਕਰਾਂ ਬੰਨਿਆ ਤੇ ਲਿਆ ਕਰਾਂ ਅੱਗੇ ਕੱਢ ਕੇ। ਗਊ ਆ ਹਨਾ ਇੱਕ ਆਪਣੇ ਕੋਲੇ ਗੱਭਣ ਚੈੱਕ ਪਾਸ।
ਹਾਂ, ਲੈ ਬੜਾ ਕੰਮ
ਸੱਜਣੋ ਕੱਦ ਕਾਠ ਵੇਲ ਝੋਟੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਗੱਲ ਦੱਸੀ ਨਾ, ਬਾਹਰ ਤੋਰ ਤਰ ਕੇ ਵਿਖਾਈ ਨੇ ਵੀ ਐਨ ਓਕੇ ਰਿਪੋਰਟ ਆ, ਸਾਂਭਣ ਲਈ ਸੋਹਣੇ 2 ਰੁਪਈਏ ਰਲਾਊਗੀ। ਤੇ ਇਹਨੂੰ ਕੱਢ ਹੀ ਲਿਆ ਬਾਹਰ ਗੁਰ, ਉੱਥੇ ਕਰਾਉਣੇ ਤਸੱਲੀਆਂ ਇਹਦੀਆਂ।
ਗਾੜੀ ਵੀ ਜੀ। ਹਾਂ
ਸੱਜਣੋ ਤੋਰ ਚੈੱਕ ਕਰੋ, ਉਦੋਂ ਬਾਅਦ ਆਪਾਂ ਫਿਰ ਗੱਲਾਂ ਬਾਤਾਂ ਕਰਦੇ ਹਾਂ। ਤੁਹਾਨੂੰ ਇੱਥੇ ਚਾਨਣੇ ਕੱਢ ਕੇ ਵਿਖਾਉਣੇ ਆ ਵੀ ਐਨ ਤੁਹਾਨੂੰ ਹਰ ਪੱਖ ਤੋਂ ਤੁਹਾਡੀ ਤਸੱਲੀ ਹੋ ਜੇ। ਤੇ ਸਾਹਿਬ ਇਹ ਕਿੰਨੇ ਚਿਰ ਦੀ ਗੱਭਣ ਆ?
ਇਹ ਵੀ ਵੀਰ ਜੀ 3.5 4 ਮਹੀਨਿਆਂ ਦੀ ਆ।
3.5 ਤੋਂ 4 ਮਹੀਨਿਆਂ ਦੀ ਚੈੱਕ ਪਾਸ ਆ।
ਹਾਂ ਹਾਂਜੀ, ਘਰ ਵਾਲੇ ਵੀ ਜੀ ਚੌਹਾਂ ਦੀਆਂ ਦੇ ਆਪਾਂ 3.5 ਦੀ ਕਰਕੇ ਦੇ ਦਾਂਗੇ।
ਓਕੇ। ਤੇ 3.5 ਦੀ ਕਰਕੇ ਤੇ ਆਪਣੇ ਕੋਲ ਚੈੱਕ ਕਰਾ ਕੇ ਵੀ ਲੈ ਜੇ ਅਗਲਾ।
ਹਾਂ, ਚੈੱਕ ਕਰਾ ਲਿਆ ਆਪਦੀ।
ਤੇ ਸੂਆ
ਸੂਆ ਵੀ ਜੀ ਇਹ ਪਹਿਲਾ ਵਾ, ਗਾਂ ਭਾਵੇਂ ਦੂਜਾ ਲਾ ਲੇ ਵੀਰ।
ਠੀਕ ਆ, ਗਾਂ ਦੂਜਾ ਤੀਜਾ ਸੂਗੀ।
ਹਾਂ, ਦੂਜਾ ਤੀਜਾ ਸੂਗੀ।
ਤੇ ਹੁਣ ਇਹਦੇ ਕੋਲੇ ਦੁੱਧ ਹੈਗਾ?
ਦੁੱਧ ਵੀ ਜੀ ਇੱਕੋ ਟਾਈਮ ਚੋਣਾ 3 ਕਿਲੋ।
ਇੱਕੋ ਟਾਈਮ ਆਪਾਂ ਚੋਣੇ ਆ ਸੁਬਾਹ, ਸ਼ਾਮ ਨੂੰ ਚੋਣੇ ਆ, 3 ਕਿਲੋ ਦੁੱਧ ਆ।
ਹਾਂ, ਨਹੀਂ ਸ਼ਾਮ ਕੋ ਵੀ। ਹਾਂਜੀ, 3 ਕਿਲੋ ਦੁੱਧ।
ਤੇ ਇਹ ਦੁੱਧ ਤਾਂ ਯਾਰ ਦੇਈ ਜਾਊਗੀ ਜੇ ਹਜੇ ਬੰਦਾ ਕੋਈ।
ਦੁੱਧ ਵੀ ਜੀ ਨਾ ਆਈ ਥੋੜੀ ਪਰਾਲੀ ਤੋਂ।
ਠੀਕ ਆ, ਆਈ ਉਹੋ ਜੇ ਥਾਂ ਹੀ ਆ ਹਨਾ।
ਹਾਂਜੀ,
ਕੋਈ ਨਹੀਂ, ਥੋੜੀ ਜਿਹੀ ਡਰਦੀ ਆ ਸੱਜਣੋ ਪਸ਼ੂਆਂ ਦਾ ਕਰਕੇ ਨਾ, ਇਹਨੂੰ ਐ ਵੀ ਮੈਂ ਭੱਜ ਕੇ ਪਸ਼ੂਆਂ 'ਚ ਚਲੀ ਜਾਵਾਂ। ਤੇ ਬਾਕੀ ਚੋਣ ਚਾਣ ਨੂੰ ਠੰਡੀ, ਠੀਕ, ਓਕੇ।
ਚੋਣ ਚਾਣ ਠੰਡੀ ਵੀਰ ਜੀ, ਬੰਗਾ ਲੈਂਦੀ ਮਗਰ ਤਾਂ ਨਾ।
ਵੰਗਾ ਦਾ ਚੰਗਾ ਹੀ ਆ ਜੇ ਪਾਈਏ।
ਹਾਂਜੀ।
ਤੇ ਇਹਦਾ ਰੇਟ ਕੀ ਕਰਾਂਗੇ?
ਇਹਦਾ ਵੀਰ ਜੀ ਮੁੱਲ 18,000 ਰੁਪਿਆ।
ਮੁੱਲ ਇਹਦਾ 18,000 ਰੁਪਈਆ, ਮੇਲਾ ਲੁੱਟਣ ਵਾਲੀ ਗੱਲ ਹੀ।
ਹਾਂਜੀ।
ਤੇ ਦੇਵਾਂਗੇ
ਥੋੜਾ ਬਹੁਤਾ ਮਾਨਤਾਨ ਕਰ ਦਾਂਗੇ, ਮੁੱਲ ਆਪਣੇ ਅੱਗੇ ਹੁੰਦੇ ਹੀ ਹੁੰਦੇ ਵੀਰ ਜੀ।
ਓਨੇ ਕੀ ਹੁੰਦੇ ਆ। ਤੇ ਤਿਆਰ ਹੋਈ ਗਾਂ ਜੇ ਚੰਗੀ ਕੋਈ ਸਾਂਭੇ 50,000 ਦੀ ਵੱਛੀ ਆ।
ਜ਼ਿਆਦਾ ਨਹੀਂ ਵੀਰ ਜੀ, ਵੀ ਜਿੰਨੇ ਦੀ ਹੁਣ ਲਈ ਹੈ ਨਾ ਓਨੇ ਨਾਲ ਹੋਰ ਲਾ ਦੂਗੀ।
ਨਹੀਂ ਵੀਰੇ, ਵਿਕ ਜਾਣੀ ਵੈੜ, ਬਹੁਤ ਚੰਗੀ ਬਾਨੀ ਥੱਲਿਓਂ, ਚੈੱਕ ਪਾਸ ਆ, ਗਰੰਟੀ ਵਾਲੀ ਆ।
ਬਹੁਤ ਹੈਗੀ, ਦੁੱਧ ਵੀ ਦੇਣ ਦੀ ਆ।
ਦੁੱਧ ਵੀ ਇਹਨੇ 4-5 ਕਿਲੋ ਦੇ ਦੇਣਾ ਜੇ ਕੋਈ ਸਾਂਭਣ ਵਾਲਾ ਹੋਇਆ ਤਾਂ।
ਹਾਂ
ਤੇ ਆਹ ਮੈਂਹ ਦਾ ਕੀ ਲੇਖਾ ਜੋਖਾ, ਇਹ ਵੀ ਲਿਆ ਕੱਢ ਕੇ ਬਾਹਰ ਹੀ ਕਰਾਂ, ਇਹਦੀ ਵੀ ਤਸੱਲੀ ਕਰਾ।
ਜੀ, ਨੀਲੀ ਲਾ ਲਓ ਭਾਵੇਂ ਨੀਲੀ ਦਾ ਪੱਖ ਲਾ ਲਓ।
ਠੀਕ ਆ, ਨੀਲੀ ਦਾ ਪੱਖ ਰੱਖਦੀ, ਸੂਆ ਤੀਜਾ,
ਹਾਂ, ਹਾਂ, ਨਿਸ਼ਾਨੀਆਂ ਸਾਰੀਆਂ ਕਵਰ ਕਰਦੀ, ਅੱਖਾਂ ਨਹੀਂ ਬਸ ਆਈਆਂ, ਅੱਖਾਂ ਕਾਲੀਆਂ, ਬਾਕੀ ਨਿਸ਼ਾਨੀਆਂ।
ਅੱਖਾਂ ਕਾਲੀਆਂ ਆ ਗਈਆਂ, ਬਾਡੀ ਸਟਰਕਚਰ ਵੱਡਾ। ਐ ਨੂੰ ਲੈ ਕੇ ਚੱਲ, ਇਹ ਆਪਾਂ ਨੂੰ ਹੀ ਧੂਈ ਫਿਰਦੀਆਂ ਚ ਕੀ ਚੱਕਰ ਇਹਨਾਂ ਨੂੰ। ਇਹ ਕਿੰਨੇ ਚਿਰ ਦੀ ਗੱਭਣ ਆ?
ਇਹ ਵੀ ਵੀਰ ਜੀ 4 ਮਹੀਨਿਆਂ ਦੀ ਹੈ।
4 ਮਹੀਨਿਆਂ ਦੀ ਗੱਭਣ ਤੇ ਤੀਜਾ ਸੂਆ ਸੂਈ ਸੀ, ਚੌਥੇ ਲਈ ਗੱਭਣ।
ਹਾਂਜੀ। ਹਾਂ, ਚੌਥੇ ਦੀ ਗੱਭਣ।
ਤੇ ਥਣਾ ਥੁਣਾ ਓਕੇ
ਓਕੇ ਰਿਪੋਰਟਾਂ ਵੀਰ ਜੀ।
ਓਕੇ ਓਕੇ ਓਕੇ। ਆਪਣੀ ਚੈੱਕ ਪਾਸ ਅਗਲਾ ਕਰਾ ਕੇ ਲੈ ਜੇ।
ਬਾਕੀ ਦੁੱਧ ਵੀ ਇਹਦੇ ਵਿੱਚ 6 ਕਿਲੋ ਹੈਗਾ ਪੱਕਾ।
ਦੁੱਧ ਵੀ ਇਹਦੇ ਕੋਲੇ 6 ਕਿਲੋ ਜਿਹੜਾ ਪੱਕਾ ਹਾਜ਼ਰ ਆ।
ਹਾਂ ਜਿਹੜਾ ਹੈਗਾ।
ਵੱਡੀ ਮੈਂਹ ਆ ਹਨਾ।
ਹਾਂ,
ਤੇ ਬਾਕੀ ਓਕੇ ਰਿਪੋਰਟ। ਚੋਣ ਚਾਣ ਨੂੰ ਫਿਰ ਕਿਵੇਂ ਮਿਲਦੀ ਆ?
ਚੋਣ ਨੂੰ ਵੀ ਜੀ ਇੱਕ ਟਾਈਮ ਵੀ ਜੀ ਟੀਕਾ, ਇਹ ਨਹੀਂ ਵੀ ਭੁੜਕੇ ਬਣੂਗੀ, ਇਹ ਵੀ ਪਿਆਰ ਨਹੀਂ।
ਓਕੇ, ਹਾਂ ਠੀਕ ਆ। ਤੇ ਇੱਕ ਟਾਈਮ ਪਹਾੜੇ ਤੇ,
ਇੱਕ ਟਾਈਮ ਭਾੜੇ ਦੇ।
ਠੀਕ ਆ, ਇੱਕ ਟਾਈਮ ਉਪਰਾ ਹੀ ਕਰਦੀ ਆ ਕਿ ਉਹੀ?
ਨਹੀਂ ਨਹੀਂ, ਓਪਰਾ ਆਪਾਂ ਨਹੀਂ ਜੀ ਕੋਈ ਵੀ ਕਰਦੀ, ਬਸ ਟੀਕਾ ਲਾ ਕੇ ਭਾਵੇਂ ਐਂ ਥੱਲੇ ਬਹਿ ਜਾਓ ਬਸ, ਇਹ ਨਹੀਂ ਵੀ ਲੱਤ ਮਾਰ ਕੇ ਪਰਾਂ ਹੋ ਜੂਗੀ।
ਹਾਂ ਓਕੇ, ਠੀਕ ਆ ਠੀਕ ਆ ਠੀਕ ਆ।
ਹਾਂ,
ਇਹ ਕਿੰਨੇ ਦੀ ਦੇਵਾਂਗੇ?
ਇਹਦਾ ਵੀ ਜੀ ਮੁੱਲ 53,000 ਰੁਪਿਆ, ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਆ, ਮੁੱਲ ਕਰਦੇ 53,000 ਰੁਪਈਆ, ਵਿੱਚੋਂ ਮਾਨਤਾਨ ਕਰ ਦਿਆਂਗੇ।
ਹਾਂਜੀ।
ਤੇ ਸਹੀ ਡਿਟੇਲ ਇਹਦੀ ਕੀ ਆ ਵੀ ਕਿੰਨੇ ਚਿਰ ਦੀ ਗੱਭਣ ਤੇ?
ਇਹ ਵੀ ਜੀ ਹੈਗੀ 4 ਮਹੀਨੇ ਦੀ ਗੱਭਣਿਆ।
ਓਕੇ,
ਵੀਰ ਕੋਈ ਜਿਹਨੇ ਖੜਨੀ ਆ ਉਹ 3.5 ਦੀ ਕਰਕੇ ਲੈ ਜੇ।
ਠੀਕ ਆ, 6 ਕਿਲੋ ਦੁੱਧ ਆ, ਗਰੰਟੀ ਆਪਣੀ ਕਰਾਈ ਅਗਲਾ ਕਰਾ ਲੇ।
ਠੀਕ ਆ, ਬਾਕੀ ਆਪਦੀ ਚੈੱਕ ਕਰਾ ਲੇ, ਆਪਦੀ ਕਰਾ ਲੇ।
ਠੀਕ ਆ,
ਹਾਂ, ਖੁੱਲੀਆਂ ਛੁੱਟੀਆਂ, ਆਪਾਂ ਇਹ ਥੋੜਾ ਕਹਿਣਾ ਵੀ ਕੋਈ ਚੈੱਕ ਨਾ ਕਰਾਵੇ।
ਚੋਣ ਚਾਣ ਨੂੰ ਓਕੇ।
ਚੋਣ ਨੂੰ ਓਕੇ ਆ।
ਇੱਕ ਟਾਈਮ ਟੀਕਾ ਲੈਂਦੀ, ਇੱਕ ਟਾਈਮ ਪਹਾੜੇ ਤੇ ਆ ਜਾਂਦੀ ਆ।
ਇੱਕ ਟਾਈਮ ਪਹਾੜੇ ਦੇ। ਹਾਂ,
ਤੇ ਅਗਲੀ ਮੈਂਹ ਦਾ ਕੀ ਲੇਖਾ ਜੋਖਾ, ਉਹ ਵੀ ਲਿਆਈ ਕੱਢ ਕੇ।
ਗੱਲ ਛੋਟੀ ਹੈ ਕਰਨੀ ਮਣੀ।
ਤੇ ਇਹ ਕਿਹੜੇ ਸੂਆ?
ਇਹ ਵੀ ਸੂਆ ਵੀ ਜੀ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਆਪਣਾ ਹਿਸਾਬ ਹੀ।
ਸੂਆ ਆਪਦਾ ਹੀ ਲਾ ਲੇ।
ਹਾਂ
ਓਕੇ, ਇਹ ਕਿੰਨੇ ਚਿਰ ਦੀ ਗੱਭਣ? ਮੈਂਹ ਚੰਗੀ ਆ, ਦੁੱਧ ਵਾਲੀ ਮੈਂਹ।
ਹਾਂਜੀ। ਗਾਲੇ ਕਾ ਕੀਤੀ ਸੀ ਇਹ ਵੀ ਜੀ ਵੀਰ ਇੱਥੋਂ ਆਪਣੇ ਲਾਗੋਂ ਹੀ ਆ ਲਈ ਆਪਾਂ।
ਕਿੰਨੇ ਚਿਰ ਦੀ? ਹਾਂ,
ਉਹਨੇ ਜੋੜਾ ਲਿਆਂਦਾ 2,05,000 ਦਾ।
ਮੈਂਹ ਨੇ 14-15 ਕਿਲੋ ਦੁੱਧ ਦਿੱਤਾ ਹੋਊਗਾ।
ਇੱਕ ਮੈਂ ਹੋਰ ਹੀ ਇਹਦੇ ਨਾਲ ਛਰਾ ਸੀ।
ਹਾਂ ਠੀਕ ਆ, ਟਰੈਕਟਰ ਨਾ ਬੰਨ ਦੇਣੀ ਇਹਨੂੰ ਫਿਰ।
ਹਾਂ, ਉਹਨੇ ਜੋੜਾ ਲਿਆਂਦਾ ਸੀ ਵੀਰ ਜੀ ਉਹਨੇ।
ਹਾਂ ਲਿਆ ਹਜੇ।
ਅੱਛਾ, ਫਿਰ ਹੁਣ ਇਹ ਕਿੰਨੇ ਚਿਰ ਦੀ ਗੱਭਣ ਤੇ ਕਿੰਨਾ ਦੁੱਧ? ਸੱਜਰ ਮਹਿ ਨੇ ਯਾਰ ਬਹੁਤ ਚੰਗਾ ਦੁੱਧ ਦਿੱਤਾ ਹੋਊ।
ਇਹ ਹੁਣ ਵੀ ਜੀ ਗੱਭਣ ਹੈਗੀ ਆ 3 ਮਹੀਨਿਆਂ ਦੀ।
3 ਮਹੀਨਿਆਂ ਦੀ ਚੈੱਕ ਪਾਸ।
ਹਾਂਜੀ, ਦੁੱਧ ਇਹਦੇ ਥੱਲੇ ਵੀ 6 ਕਿਲੋ, ਕੋਈ 5 ਕਿਲੋ ਵੀਰ ਮੰਨ ਲੇ।
ਓਕੇ। ਦੁੱਧ ਇਹਦੇ ਕੋਲੇ 6 ਆ 5 ਮੰਨ ਕੇ ਜਿਹੜਾ ਮਰਜ਼ੀ ਆ ਜੇ।
ਇਹ ਨਾ ਇਧਰਲੇ ਸਾਈਡ ਦੀ ਮਾੜੀ ਜੀ ਬਾਈ ਵਿਖਾਉਂਦੀ ਆ ਤੇ ਦੁੱਧ ਬਰਾਬਰ ਦਾ ਵਾ।
ਠੀਕ ਆ। ਓਕੇ।
ਆਹ ਪਰਲੀ ਸਾਈਡ ਦੀ ਨਾ, ਬਹਿਣੀ ਵਾਲੀ ਸਾਈਡ ਦੀ
ਠੀਕ ਆ। ਬਾਈ ਰੱਖਦੀ ਆ ਦੁੱਧ ਪੂਰਾ ਤੇ ਕੱਦ ਕਾਠ ਵੱਡੇ ਦੀ।
ਦੁੱਧ ਪੂਰਾ ਵਾ। ਹਾਂ, ਵੱਡੇ ਕੱਦ ਕਾਠ ਦੀ ਆ।
ਓਕੇ।
ਤੋਕੜ ਪਹੂ ਉਦਾਂ ਕਿਸੇ ਚੱਡਾ ਵਿਖਾਉਣ ਲੱਗ ਪੈਂਦਾ ਇੱਕ ਬੰਨਿਓ, ਦੁੱਧ ਬਰਾਬਰ ਦਾ ਥਣਾਂ 'ਚ।
ਹਾਂ, ਠੀਕ ਆ। ਤੇ ਸੱਜਰ ਨੇ ਯਾਰ ਕਿੰਨਾ ਕੁ ਇਹਦੇ ਮਾਲਕ ਨੇ ਦੱਸਿਆ ਤੈਨੂੰ ਦੁੱਧ?
ਹਾਂ, ਉਹਦਾ ਸੱਜਰ ਵੀ ਜੀ ਆਪਾਂ ਸਿੱਧੀ ਗੱਲ ਹੈ, ਆਪਾਂ ਆਪਦੇ ਆਈਡੀਆ ਲਈਏ, ਜ਼ਿਆਦਾ ਨਹੀਂ, 15 16 17 ਕਿਲੋ ਵਾਲੀ ਆ ਇਹ।
ਹਾਂ, ਦੁੱਧ 15 ਕਿਲੋ ਮਹਿ ਨੇ ਦਿੱਤਾ ਹੋਊ ਸੱਜਰ ਨੇ, ਹਨਾ?
ਹਾਂ ਹਾਂਜੀ, ਹਾਂ, ਹੁਣ 3 ਮਹੀਨੇ ਚੈੱਕ ਪਾਸ ਆ।
ਬੜੀ ਵੱਡੀ ਵੱਡੀ ਆ। ਹੁਣ 3 ਮਹੀਨਿਆਂ ਦੀ। ਓਕੇ। ਬੱਚਾ ਇਹਦੇ ਕੋਲੇ ਵੀ ਹੈ ਨਹੀਂ, ਇੱਕ ਝੋਟੀ ਕੋਲੇ ਬੱਚਾ ਆਪਣੀ ਕੋਲੇ।
ਨਹੀਂ, ਬੱਚਾ ਨਹੀਂ ਹੈਗਾ। ਹਾਂ, ਇਹ ਲੈਂਦੀ ਜੀ ਮਗਰਲੇ ਤੁਹਾਨੂੰ ਵੰਗਾ ਲੈਂਦੀ ਜੀ ਮਿਲ ਲੱਗਣ।
ਅੱਛਾ, ਜਦੋਂ ਚੋਣੇ ਆ ਮਿਲਦੀ ਪਹਾੜੇ ਤੇ ਹੀ ਦੋਨੇ ਲੈਂਦੀ ਵੰਗਾ।
ਹਾਂ, ਚਲੋ ਮਿਲਦੀ ਪਹਾੜੇ ਤੇ ਆ। ਹਾਂ, ਬਸ ਥੋੜਾ ਚੌਕਰ ਸੁੱਟ ਕੇ ਵੰਗਾ ਪਾ ਲਓ, ਉਹਦਾ ਪਹ ਪੈਂਦੀ ਹੈ।
ਹਾਂ, ਦੁੱਧ ਵੀ ਹਨਾ ਮੰਨ ਕੇ ਚੱਲ ਕੜੀ ਵਰਗਾ ਹੋਊਗਾ ਜਮਾਂ,
ਦੁੱਧ ਵੀ ਜੀ ਡੇਅਰੀ ਵਾਲਾ ਰੌਲਾ ਪਾਉਂਦਾ, ਫੈਟ ਨਹੀਂ ਆਉਂਦੀ,
ਵੀ ਸੂਈਆਂ ਬਲੌਕ ਕਰ ਜਾਂਦੀਆਂ, ਮੀਟਰਾਂ 'ਚੋਂ ਗਾਂਹ ਲੰਘਾ ਦਿੰਦੀ ਆ।
ਮੀਟਰਾਂ 'ਚ ਨਹੀਂ ਆਉਂਦੀ। ਉਹ ਪਹਿਲਾਂ ਮਸ਼ੀਨ ਦੂਜੀ ਆ, ਪਹਿਲਾਂ ਲਾਉਂਦੇ ਪਾਣੀ ਲਾਉਂਦੇ ਆ, ਪਾਣੀ ਲਾ ਕੇ ਫਿਰ ਫੈਟ ਮੇਰੀ ਪਾਉਂਦੇ ਆ।
ਹਾਂ, ਆਓ ਇਹ ਤੋਕੜਾਂ ਮਈਆਂ ਯਾਰ, ਇਹਦੀ ਫੈਂਟ ਤਾਂ ਆਉਣੀ ਆਉਣੀ, ਨਰਾ ਘਿਓ ਹੀ ਦਿੰਦੀ ਆ।
ਹਾਂਜੀ, ਉਹ
ਲੈ ਚੱਲ ਇਹਨੂੰ ਅੰਦਰ। ਤੇ ਰੇਟ ਇਹਦਾ ਕੀ ਕਰਾਂਗੇ?
ਰੇਟ ਵੀ ਜਿਹੜਾ 60,000 ਰੁਪਿਆ
ਠੀਕ ਆ, ਪਿਆਰ ਮੁਹੱਬਤ
ਵਿੱਚੋਂ ਕਰ ਦਾਂਗੇ ਥੋੜਾ ਬਹੁਤਾ ਮਾਲ।
ਕਿੰਨਾ ਕੁ ਮਾੜਾ ਜਿਹਾ ਮਾਨ ਤਾਨ ਜਿਹਾ?
ਇਹ ਵੀ ਜੀ 2000 ਛੱਡ ਦਾਂਗੇ 60 ਚੋਂ।
58,000 ਦੀ।
ਹਾਂ, ਬਾਕੀ ਵੇਖ ਲਓ,
ਲੈ ਚੱਲ ਫਿਰ। ਲਓ ਵੀ ਸੱਚ, ਹਾਂ ਨਹੀਂ ਵਜਨ ਬਹੁਤ ਆ।
ਮੈਂ ਵਜਨ ਹੀ ਬਹੁਤ ਆ।
ਹਾਂ, ਕੱਦ ਵਜਨ ਵੇਲ ਤੇ ਸੱਜਣੋ ਚੰਗੀ ਸਾਂਭਿਓ ਤੇ ਚੰਗੇ 2 ਰੁਪਈਏ ਵੀ ਕਰਮਾਂ ਦੀ ਲਾਊਗੀ।
ਹਾਂਜੀ
3 ਮਹੀਨਿਆਂ ਦੀ ਆ ਤੇ ਚੰਗੀ ਰੁੱਤ ਚ ਆਉਂਦੀ ਆ।
ਹਾਂਜੀ ਹਾਂਜੀ
58,000 ਚੋਂ ਵੀ ਚੱਲ ਛੋੜ ਛੱਪਾ ਕਰ ਹੀ ਦੇਵਾਂਗੇ ਹਨਾ, ਜਿੰਨਾ ਹੋ ਸਕਿਆ
ਹਾਂਜੀ, ਕਰ ਦਾਂਗੇ ਥੋੜਾ ਬਹੁਤਾ ਜੀ। ਘਰੇ ਆਇਆ ਦਾ ਮਾਨ ਤਾਂ ਹੁੰਦਾ ਹੀ ਜੀ।
ਹੋਣਾ ਹੀ ਕਰਨਾ ਹੀ ਪੈਂਦਾ ਹਨਾ।
ਹਾਂਜੀ,
ਤੇ ਬਾਕੀ ਹੁਣ ਫਿਰ ਹੋਰ ਸੁਨੇਹਾ ਪੱਤਰ ਵੀ ਮੀਂਹ ਪਈ ਜਾਂਦਾ, ਇਹ ਵੀ ਦੱਸ ਦੇ ਵੀ ਨਵਾਈਆਂ ਧਵਾਈਆਂ ਗਈਆਂ ਨਹੀਂ, ਭੁੱਖੇ ਤਿਹਾਏ ਪਸ਼ੂ ਆ, ਪਾਣੀ ਵੀ ਹੈ ਨਹੀਂ ਸੀ ਹਨਾ।
ਸੁਨਾਹ ਪੱਤਰ ਇਹੋ ਹੀ ਆ। ਪਾਣੀ ਵੀ ਜੀ ਬੱਤੀ ਨੇ ਬੜਾ ਖਰਾਬ ਕੀਤਾ ਅੱਜ ਬੱਤੀ ਨਾ।
ਹਾਂ, ਲਾਈਟ ਨੇ ਬੜਾ ਤੇ ਆ ਇਨਵੇਟਰ ਤੋਂ ਲਾ ਲੂ ਕੇ ਸੱਜਣੋ ਬਲਬ ਤੇ ਫੇਰ ਵੀਡੀਓ ਬਣਾਈ ਆ ਹਨਾ।
ਹਾਂਜੀ ਹਾਂਜੀ,
ਤੇ ਆ ਕੇ ਵੇਖ ਲਿਓ, ਪਸੰਦ ਆਉਣਗੇ ਪਸ਼ੂ ਰੇਟ ਦੇ ਹਿਸਾਬ ਨਾਲ।
ਰੇਟ ਦੇ ਹਿਸਾਬ ਨਾਲ ਵੀ ਜੀ ਆਪਣਾ ਪਹੂ ਜੇ ਕਿਸੇ ਨੂੰ ਘਾਟਾ ਪਾ ਦੇ ਆਪਾਂ ਬੈਠੇ ਆ।
ਹਾਂ, ਵਾਕਿਆ ਨਹੀਂ ਪਾਉਂਦਾ, ਕੋਈ ਸ਼ੱਕ ਨਹੀਂ ਵੀਰੇ।
ਹਾਂ, ਕਿਉਂਕਿ ਜਿਵੇਂ ਜਿਵੇਂ ਗਾਂ ਦਿਨ ਲਾ ਕੇ ਤੁਰੀ ਜਾਂਦੇ ਵੀ ਜੀ ਇਹ ਵਾਧੇ ਹੁੰਦੀਆਂ ਹੀ ਆ।
ਵਾਧੇ ਚੈੱਕ ਪਾਸ ਆ, ਦਿਨ ਤਾਂ ਚੜਿਆ ਤੇ ਛਿਪਿਆ।
ਹਾਂ, ਚੈੱਕ ਪਾਸ ਆ ਛਿਪਿਆ।
ਤੇ ਧੰਨਵਾਦ ਕਰ ਦਈਏ ਸਾਰੇ ਭੈਣਾਂ ਭਰਾ ਨੂੰ, ਬੁਲਾ ਦਈਏ ਫਤਿਹ। ਵਾਹਿਗੁਰੂ।
ਬਾਕੀ ਇਹ ਬੇਨਤੀ ਆ ਵੀ ਜਿਹੜਾ ਵੀਰ ਭਰਾ ਆਵੇ ਆਪਦੀ ਤਸੱਲੀ ਕਰੇ, ਚੈੱਕ ਕਰਾ ਕੇ ਖੜੇ।
ਹਾਂਜੀ, ਹਾਂ, ਕੱਲ ਨੂੰ ਨਾ ਕਵੇ ਜਾ ਕੇ ਹਨਾ।
ਹਾਂ, ਜਾ ਕੇ ਲਾਂਭਾ ਨਹੀਂ ਆਪਾਂ ਲੈਣਾ ਵੀ ਇੱਥੇ ਆ ਕੇ ਆਪਣੀ ਤਸੱਲੀ ਕਰੇ।
ਠੀਕ ਆ। ਹਾਂ, ਐਨ ਟੈਨਸ਼ਨ ਫਰੀ ਹੋ ਕੇ ਆਵੇ, ਆਪਦਾ ਵੇਖੇ ਭਾਲੇ, ਚੰਗੀ ਲੱਗੇ ਲੈ ਜੇ, ਨਹੀਂ ਖੜੀ ਆ।
ਹਾਂ, ਟੈਨਸ਼ਨ ਫਰੀ ਹੋ। ਹਾਂ, ਕੋਈ ਚੱਕਰ ਨਹੀਂ ਹੈ।
ਤੇ ਚਲੋ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਰੇ ਭੈਣਾਂ ਭਰਾਵਾਂ ਨੂੰ ਮਹਾਰਾਜ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ।